ਵੇ ਮੇਰਾ ਮੂਰਖਾ ਪੁੱਤਾ, ਵੇ ਤੇਰੇ ਨਾਲ ਕੀ ਬਣ ਗਿਆ? ਵੇ ਤੇਰੇ ਨਾਲ ਕੀ ਬਣ ਗਿਆ?
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਲਫੌਂਸ ਮਸੀਹ। ਘਟਨਾ ਵਾਪਰੀ, ਬੇਟਾ ਮੇਰਾ ਗਿਆ 4-6 ਵਜੇ ਆਸ਼ੂ ਸੀ।
ਕੀ ਨਾਮ ਸੀ?
ਗਿਆ ਵਾ ਫਤਿਹਗੜ੍ਹ, ਫਤਿਹਗੜ੍ਹੋਂ ਗਿਆ ਤੇ ਮੇਰੇ ਕੋਲ ਪਤਾ ਨਹੀਂ ਲੱਗਾ। ਅਸੀਂ ਲੱਭ ਫੋਨ ਕੀਤਾ 9 ਵਜੇ ਨਾਲ, 9 ਵਜੇ ਫੋਨ ਚੁੱਕਿਆ, ਕਹਿੰਦਾ ਮੈਂ ਤੁਰਨ ਲੱਗਾ ਵਾਂ। ਤੇ ਮੁੜ ਕੇ ਕੋਈ ਪਤਾ ਨਹੀਂ ਲੱਗਾ ਕੀ ਕੀਤਾ ਹੋਇਆ ਜੀ। ਮੁੜ ਕੇ ਲੱਭਣ ਤੁਰ ਪਏ ਆ। ਰਾਹ ਦੇ ਵਿੱਚ ਬੋਲਦੇ ਬੋਲਦੇ ਆਏ ਤੇ ਠਾਹ ਸੁੱਟਿਆ ਖੱਡੇ ਜਿਹੇ 'ਚ।
ਤੁਹਾਨੂੰ ਕੀ ਲੱਗਦਾ ਵਾ, ਕੀ ਕੋਈ ਸ਼ੱਕ ਲੱਗਦਾ ਵਾ?
ਸ਼ੱਕ ਤੇ ਸਾਨੂੰ ਕੋਈ ਕਹਿ ਸਕਦੇ ਐਕਸੀਡੈਂਟ ਦਾ, ਕੀ ਐਕਸੀਡੈਂਟ, ਵੇਖੋ ਹੁਣ ਰਿਪੋਰਟ ਕਰਾਉਣ ਲੱਗੇ ਕੀ ਬਣਦਾ।
ਤੁਹਾਡੀ ਕੋਈ ਕਿਸੇ ਨਾਲ ਦੀ ਕੋਈ ਮੁੰਡੇ ਦੀ ਰੰਜਿਸ਼ ਵਗੈਰਾ?
ਕੋਈ ਨਹੀਂ ਹੈਗੀ ਸਾਡੇ ਨਾਲ ਕਿਸੇ ਨਾਲ।
ਬੋਲੋ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ। ਇਸ ਤਰ੍ਹਾਂ ਜੀ ਮੁੰਡਾ ਫਤਿਹਗੜ੍ਹ ਗਿਆ ਸੀ, ਭਰਾ ਹੈ ਮੇਰਾ ਛੋਟਾ, ਤੇ ਫਤਿਹਗੜ੍ਹ ਗਿਆ ਤੇ 9, 9:30 ਵਜੇ ਤੱਕ ਫੋਨ ਤੇ ਗੱਲ ਹੋਈ, ਉਸ ਤੋਂ ਬਾਅਦ ਫੋਨ ਚੁੱਕਣਾ ਬੰਦ ਕਰ ਦਿੱਤਾ ਸੀ। ਲੱਭਦੇ ਲੱਭਾਉਂਦੇ ਗਏ ਇਹਦੇ ਯਾਰਾਂ ਦੋਸਤਾਂ ਦਾ, ਤੇ ਉੱਥੋਂ ਪਤਾ ਲੱਗਾ ਕਿ ਚਲੇ ਗਿਆ। ਫਿਰ ਉਹਨਾਂ ਨੂੰ ਨਾਲ ਲੈ ਕੇ ਲੱਭਦੇ ਲੱਭਦੇ ਆਏ ਤੇ ਸਾਨੂੰ ਇੱਥੇ ਸਾਡੇ ਪਿੰਡ ਦੇ ਲਾਗੇ ਮਿਲਿਆ ਵਾ, 3-4 ਕਿਲੋਮੀਟਰ ਸਾਡੇ ਪਿੰਡ ਤੋਂ ਹਟਵਾਂ ਵਾ। ਉੱਥੇ ਸਾਈਡ ਤੇ ਸਾਨੂੰ ਮਿਲੀ ਲਾਸ਼ ਪਈ। ਉੱਥੇ ਐਕਸੀਡੈਂਟ ਦਾ ਮਾਹੌਲ ਕਹਿੰਦੇ, ਐਕਸੀਡੈਂਟ ਦਾ ਮਾਹੌਲ ਤਾਂ ਕੋਈ ਉੱਥੇ ਲੱਗਦਾ ਨਹੀਂ ਪਿਆ।
ਕੀ ਤੁਹਾਨੂੰ ਕੋਈ ਸ਼ੱਕ ਲੱਗਦਾ ਵਾ?
ਸਾਨੂੰ ਹਾਂਜੀ ਸ਼ੱਕ ਲੱਗਦਾ, ਜਿਸ ਤਰ੍ਹਾਂ ਕੋਈ ਨਾ ਵਾਰਦਾਤ ਹੋਈ ਹੈ, ਬਾਂਹ ਜਿਸ ਤਰ੍ਹਾਂ ਕੱਟੀ ਗਈ ਹੈ ਕਿਸੇ ਸੰਦ ਨਾਲ, ਦਾਤਰ ਦੂਤਰ ਦੇ ਨਾਲ। ਤੇ ਜਿਹੜੀ ਜਗ੍ਹਾ ਤੇ ਐਕਸੀਡੈਂਟ ਸਾਨੂੰ ਮਿਲਿਆ ਇਹ, ਉੱਥੇ ਤਾਂ ਇਹੋ ਜਿਹਾ ਕੋਈ ਲੱਗਦਾ ਨਹੀਂ ਹੈ ਕਿ ਐਕਸੀਡੈਂਟ ਕਿਸੇ ਚੀਜ਼ ਨਾਲ ਹੋਇਆ, ਨਾ ਕੋਈ ਟਾਇਰਾਂ ਦੇ ਨਿਸ਼ਾਨ ਆ, ਨਾ ਕੋਈ ਉੱਥੇ ਮਤਲਬ, ਬਸ ਸਾਨੂੰ ਇਸ ਤਰ੍ਹਾਂ ਹੀ ਫੱਟੜ ਹੀ ਮਿਲਿਆ ਇਹ।
ਮੇਨ ਸੜਕ ਤੇ ਡਿੱਗਾ ਸੀ ਕਿ ਸਾਈਡ ਤੇ ਸੀ?
ਸਾਈਡ ਤੇ ਹੋਇਆ ਪਿਆ ਸੀ ਘਾਹ ਤੇ। ਤੇ ਉਹ ਮੋਟਰਸਾਈਕਲ ਦਾ ਵੇਖੋ, ਜਿਸ ਤਰ੍ਹਾਂ ਦਾ ਉਹ ਸੱਟ ਲੱਗੀ ਆ, ਉਸ ਤਰ੍ਹਾਂ ਤੇ ਕੋਈ ਲੱਗਦਾ ਨਹੀਂ ਆ। ਮੋਟਰਸਾਈਕਲ ਦਾ ਵੀ ਕੋਈ ਨੁਕਸਾਨ ਨਹੀਂ ਕੋਈ ਖਾਸ ਹੋਇਆ। ਉਹਦਾ ਸ਼ੂਜ਼ ਆ ਤੇ ਉਹ ਵੀ ਉਸ ਤਰ੍ਹਾਂ ਨਿਊ ਨਿਊ, ਜਿਹੜੇ ਐਕਸੀਡੈਂਟ ਹੋਇਆ ਹੋਵੇ ਤੇ ਬੰਦਾ ਸਾਰਾ ਫਟ ਜਾਂਦਾ ਹੈ।
ਤੁਹਾਡੇ ਵੱਲੋਂ ਸ਼ੱਕ ਜਤਾਇਆ ਜਾ ਰਿਹਾ ਵਾ?
ਹਾਂਜੀ, ਸ਼ੱਕ ਜਤਾਇਆ ਕਿ ਐਕਸੀਡੈਂਟ ਨਹੀਂ ਹੈਗਾ, ਮਤਲਬ ਇਹ ਕੋਈ।
ਇਹਦੀ ਕਿਸੇ ਨਾਲ ਕੋਈ ਰੰਜਿਸ਼ਬਾਜੀ ਸੀ ਕਿ ਜਾਂ ਵੈਸੇ?
ਐਸਾ ਤੇ ਸਾਨੂੰ ਤਾਂ ਕੋਈ ਸਾਨੂੰ ਪਤਾ ਨਹੀਂ ਹੈ, ਹੋ ਸਕਦਾ ਕਿ ਮੁੰਡਿਆਂ ਮੁੰਡਿਆਂ ਦੀ ਕੋਈ ਬਾਹਰ ਪਹਿਲਾਂ ਚੱਲਦੀ ਹੋਵੇ ਤਾਂ ਹੋਵੇ, ਮਤਲਬ ਸਾਨੂੰ ਇਸ ਚੀਜ਼ ਬਾਰੇ ਵੀ ਕੋਈ ਨਹੀਂ ਪਤਾ।
ਕੀ ਮੰਗ ਕਰਦੇ ਜੀ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜੋ ਵੀ ਹੋਇਆ ਸਾਨੂੰ ਉਹਦਾ ਇਨਸਾਫ ਦਿੱਤਾ ਜਾਵੇ।
ਮੇਰਾ ਨਾਂ ਰਾਜ ਸਰਕਾਰੀ। ਨਾ ਰਾਤ 9:30 ਵਜੇ ਦੇ ਕਰੀਬ ਫਤਿਹਗੜ੍ਹੋਂ ਆ ਰਿਹਾ ਸੀਗਾ ਬੱਚਾ ਆਸੂ ਮਸੀਹ, ਸਨ ਆਫ ਅਲਫਾਂਸ ਮਸੀਹ, ਤੇ ਪੁਤਲੀ ਦੇ ਲਾਗੇ ਕੋਈ ਹਾਦਸਾ ਹੋਇਆ ਹੈ। ਹੁਣ ਕੁਛ ਨਹੀਂ ਕਿਹਾ ਜਾ ਸਕਦਾ ਕਿ ਐਕਸੀਡੈਂਟ ਆ ਕਿ ਸੱਟਾਂ ਹੈ ਜਾਂ ਲੁੱਟ ਖੋਹ। ਲੁੱਟ ਖੋਹ ਕੋਈ ਨਹੀਂ ਹੋਈ। ਸਾਰੀਆਂ ਚੀਜ਼ਾਂ ਉਹਦੇ ਕੋਲ, ਮੋਬਾਈਲ ਵਗੈਰਾ, ਬਟੂਆ ਜੋ ਕੈਸ਼ ਕੂਸ਼ ਸਾਰਾ, ਮੋਟਰਸਾਈਕਲ ਵੀ ਉਹਦੇ ਕੋਲ ਸੀ।
ਇੱਕ ਕੋਈ ਬੋਡੀ ਤੇ ਕੋਈ ਨਿਸ਼ਾਨ ਨਿਸ਼ੂਨ?
ਬੋਡੀ ਤੇ ਬਹੁਤ ਨਿਸ਼ਾਨ ਨੇ, ਵਨ ਸਾਈਡ ਡੈਮੇਜ ਹੋਇਆ ਸਾਰਾ।
ਇਹ ਕਿੰਨੀ ਕੁ ਉਮਰ ਸੀ ਮੁੰਡੇ ਦੀ?
ਉਮਰ 24-25 ਸਾਲ ਸੀ। ਬਹੁਤ ਮਾੜੀ ਘਟਨਾ ਹੋਈ ਪਰਿਵਾਰ ਦੇ ਨਾਲ, ਐਡਾ ਤਗੜਾ ਬੱਚਾ ਜਿਹੜਾ ਚਲੇ ਜਾਣਾ ਦੁਨੀਆ ਤੋਂ ਅਚਾਨਚੱਕ।
ਇਹ ਕਿੰਨੇ ਕੁ ਟਾਈਮ ਦੀ ਗੱਲ ਹੈ?
9:30 ਦੇ ਕਰੀਬ ਹੈ ਇਹ ਟਾਈਮ।
ਰਾਤ ਦੀ ਗੱਲ ਹੈ।
ਹਾਂ।
ਇਹ ਹੁਣ ਪੋਸਟਮਾਰਟਮ ਦੀ ਰਿਪੋਰਟ ਦੱਸੇਗੀ ਕੀ ਆ ਸਪਸ਼ਟ। ਇਹ ਤੇ ਹੁਣ ਜਿੰਨੇ ਜਿਹੜਾ ਵੇਖੀ ਜਾਂਦਾ ਉਹ ਅੰਦਰ।
ਕੀ ਕਾਰਵਾਈ ਦੀ ਮੰਗ ਕਰਦੇ ਜੀ?
ਕਾਰਵਾਈ ਅਸੀਂ ਜੋ ਕਾਰਵਾਈ ਕਾਗਜ਼ੀ ਕਾਰਵਾਈ ਹੈ ਇਹਨਾਂ ਦੀ ਕਰਾਉਣੀ ਹੈ ਤੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਜੋ ਵੀ ਮਤਲਬ ਇਨਕੁਆਇਰੀ ਕਰਨ ਇਹ ਹਾਦਸਾ ਸੀਗਾ ਕਿ ਕੀ ਕਾਰਨ ਬਣਿਆ।
ਤੇ ਰਾਤ ਨੂੰ ਜਿਹੜਾ ਹੈਗਾ ਸਾਨੂੰ ਇਨਫੋਰਮੇਸ਼ਨ ਸਵੇਰੇ ਦਿੱਤੀ ਹੈ, ਉੱਥੇ ਐਕਸੀਡੈਂਟ ਦਾ ਫਿਲਹਾਲ ਮਾਮਲਾ ਬਣਦਾ। ਬਾਕੀ ਇਹਦਾ ਪੋਸਟਮਾਰਟਮ ਅਸੀਂ ਕਰਵਾ ਰਹੇ ਹਾਂ। ਜੋ ਵੀ ਸਰਕਮਸਟੈਂਸਸ ਉਹਦੇ ਵਿੱਚ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਮੌਕਾ ਉੱਥੋਂ ਹੀ ਦੇਖਿਆ, ਇਹ ਡੈੱਡ ਬੋਡੀ ਉੱਥੋਂ ਆਪ ਹੀ ਮਤਲਬ ਚੁੱਕ ਕੇ ਘਰ ਲੈ ਆਏ ਨੇ। ਹਾਲਾਤਾਂ ਨੂੰ ਸਾਰਿਆਂ ਨੂੰ ਦੇਖਿਆ ਜਾ ਰਿਹਾ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਹਾਲਾਤ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਕੁਝ ਕਹਿ ਰਹੇ ਨਾ ਬੋਡੀ ਤੇ ਟੱਪ ਟੁੱਪ ਲੱਗੇ ਆ।
ਦੇਖੋ, ਅਜੇ ਕੁਝ ਨਹੀਂ ਕਿਹਾ ਜਾ ਸਕਦਾ, ਇਹ ਤੇ ਡਾਕਟਰ ਦੀ ਓਪੀਨੀਅਨ ਦੱਸੇਗੀ ਨਾ। ਡਾਕਟਰ ਦੇ ਮੁਤਾਬਕ ਜੋ ਕਾਰਵਾਈ ਬਣੇਗੀ, ਜੋ ਕਾਨੂੰਨ ਇਜਾਜ਼ਤ ਦੇਵੇਗਾ, ਉਹਦੇ ਮੁਤਾਬਕ ਜੋ ਕਾਰਵਾਈ ਕਰਾਂਗੇ।
ਪੁਲਿਸ ਵੱਲੋਂ ਹੁਣ ਤੱਕ ਕੀ ਕਾਰਵਾਈ ਕੀਤੀ ਹੈ?
ਅਸੀਂ ਮੌਕੇ ਤੇ ਆਏ ਹਾਂ, ਲਾਸ਼ ਨੂੰ ਕਬਜ਼ੇ 'ਚ ਲਿਆ ਤੇ ਪੋਸਟਮਾਰਟਮ ਵਾਸਤੇ ਭੇਜਣ ਲੱਗੇ ਹਾਂ। ਇਹਨਾਂ ਘਰ ਵਾਲਿਆਂ ਦਾ ਬਿਆਨ ਲਿਖ ਕੇ ਜੈਸੀ ਸੂਰਤ ਵੈਸੀ ਕਾਰਵਾਈ ਕੀਤੀ ਜਾਏਗੀ।